ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਹੈ 4 ਅਪ੍ਰੈਲ। 4 ਅਪ੍ਰੈਲ ਦਾ ਸਿੱਖ ਇਤਿਹਾਸ ਇਹ ਹੈ, ਜਿਹਦੇ ਵਿੱਚ ਅੱਜ ਦੇ ਦਿਨ 1914 ਨੂੰ ਕਾਮਾਗਾਟਾ ਮਾਰੂ ਜਹਾਜ਼ ਅੰਮ੍ਰਿਤਸਰ ਤੋਂ ਐਲਾਨ ਕੀਤਾ ਗਿਆ ਸੀ, ਰਵਾਨਾ ਕਰਿਆ ਗਿਆ ਸੀ। ਇਹ ਕਾਮਾਗਾਟਾ ਮਾਰੂ ਜਹਾਜ਼ ਸਿੱਖਾਂ ਨੇ ਸਪੈਸ਼ਲ ਕੈਨੇਡਾ ਲਿਜਾਣ ਦਾ ਕਾਰਨ ਇਹ ਸੀ, ਕਿਉਂਕਿ ਕੈਨੇਡਾ ਸਰਕਾਰ ਨੇ ਉੱਥੇ ਇਹ ਕਾਨੂੰਨ ਬਣਾ ਦਿੱਤਾ ਸੀ ਕਿ ਅਲੱਗ-ਅਲੱਗ ਦੇਸ਼ਾਂ 'ਚੋਂ ਆਉਣ ਵਾਲੇ ਸਿੱਖਾਂ ਨੂੰ ਉੱਥੇ ਰਹਿਣ ਨਹੀਂ ਦਿੱਤਾ ਜਾਵੇਗਾ। ਸਿੱਖ ਕੀ, ਕਿਸੇ ਵੀ ਪ੍ਰਵਾਸੀ ਨੂੰ ਨਹੀਂ ਰਹਿਣ ਦਿੱਤਾ ਜਾਵੇਗਾ। ਜਿਹੜਾ ਆਪਣੇ ਦੇਸ਼ ਤੋਂ ਸਿੱਧਾ ਕੈਨੇਡਾ ਜਾਵੇਗਾ, ਉਹਦੇ ਲਈ ਉੱਥੇ ਸੇਫ ਜਿਹੜਾ ਰੱਖਿਆ ਜਾਵੇਗਾ। ਪਰ ਇੱਥੇ ਫਿਰ ਸਿੱਖਾਂ ਨੇ ਕਾਮਾਗਾਟਾ ਮਾਰੂ ਜਹਾਜ਼ ਸਪੈਸ਼ਲ ਮੰਗਾਇਆ ਸੀ ਹਾਂਗਕਾਂਗ ਤੋਂ। ਉੱਥੇ ਫੇਰ ਵੀ ਅੰਗਰੇਜ਼ ਸਰਕਾਰ ਦੇ ਜਿਹੜੇ ਤੇਵਰ ਸੀ, ਉਹ ਬਦਲ ਗਏ ਸੀ। ਉੱਥੇ ਵੀ ਇਹਨਾਂ ਸਿੱਖਾਂ ਨੂੰ ਉਤਾਰਨ ਨਹੀਂ ਦਿੱਤਾ ਗਿਆ ਸੀ। ਜਦੋਂ ਇਹਨਾਂ ਨੂੰ ਉਤਾਰਨ ਨਾ ਦਿੱਤਾ ਗਿਆ ਤਾਂ ਉੱਥੇ ਇਸ ਜਹਾਜ਼ ਦੇ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ ਸਰਕਾਰ ਵੱਲੋਂ, ਕਿਉਂਕਿ ਸਿੱਖ ਬਹੁਤ ਜ਼ਿਆਦਾ ਸੀ ਉਸ ਜਹਾਜ਼ ਦੇ ਵਿੱਚ। ਉਹਨਾਂ 14 ਨੂੰ ਕਲਕੱਤੇ ਪਹੁੰਚਿਆ ਸੀ ਤੇ ਕਲਕੱਤੇ ਵੀ ਅੰਗਰੇਜ਼ ਸਰਕਾਰ ਸੀ, ਉੱਥੇ ਵੀ ਇਹਨਾਂ ਦੇ ਨਾਲ ਇਹੀ ਵਰਤਾਰਾ ਕੀਤਾ ਗਿਆ। ਇਸ ਜਹਾਜ਼ ਦੇ ਉੱਤੇ ਗੋਲੀਆਂ ਚਲਾ ਕੇ ਇਹਨਾਂ ਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ। ਇਹ ਸਰਦਾਰ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਜੋ ਅੰਮ੍ਰਿਤਸਰ ਦੇ ਸੀ, ਉਹਨਾਂ ਨੇ ਜਹਾਜ਼ ਮੁੱਲ ਖਰੀਦ ਕੇ ਕੈਨੇਡਾ ਜਾਣ ਦਾ ਫੈਸਲਾ ਲਿਆ ਸੀ। ਤੇ ਅੱਜ ਦੇ ਦਿਨ ਹੀ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਉਸ ਸਮੇਂ 1921 ਦੇ ਵਿੱਚ ਸਿੱਖਾਂ ਨੇ ਕਾਲੀਆਂ ਦਸਤਾਰਾਂ ਤੇ ਬੀਬੀਆਂ ਨੇ ਕਾਲੀਆਂ ਚੁੰਨੀਆਂ ਲੈ ਕੇ ਅੰਮ੍ਰਿਤਸਰ ਦੇ ਵਿੱਚ ਵੱਡਾ ਇੱਕ ਰੋਸ ਮਾਰਚ ਕਰਿਆ ਸੀ। ਅੱਜ ਦੇ ਦਿਨ 1946 ਨੂੰ, 4 ਅਪ੍ਰੈਲ 1946 ਨੂੰ ਮਾਸਟਰ ਤਾਰਾ ਸਿੰਘ ਨੇ ਜਿਨਾਹ ਦੇ ਨਾਲ ਦਿੱਲੀ ਦੇ ਵਿੱਚ ਤੇਜਾ ਸਿੰਘ ਮਲਕ ਦੀ ਕੋਠੀ ਦੇ ਵਿੱਚ ਵੱਡੀ ਮੀਟਿੰਗ ਕਰੀ ਸੀ। ਇਹ ਮੀਟਿੰਗ ਵਿੱਚ ਮਾਸਟਰ ਤਾਰਾ ਸਿੰਘ ਦੇ ਨਾਲ ਮਹਾਰਾਜਾ ਪਟਿਆਲਾ ਵੀ ਸੀ, ਗਿਆਨੀ ਕਰਤਾਰ ਸਿੰਘ ਵੀ ਹਾਜ਼ਰ ਸਨ। ਪਰ ਜਿਹੜੀ ਸੋਚ ਸਿੱਖ ਆਗੂਆਂ ਦੀ ਸੀ, ਉਹਦੇ ਉੱਤੇ ਵੀ ਜਿਨਾਹ ਸਹਿਮਤ ਨਹੀਂ ਸੀ ਹੋਇਆ, ਕਿਉਂਕਿ ਸਿੱਖ ਚਾਹੁੰਦੇ ਸੀ ਕਿ ਸਾਡੀ ਮਦਦ ਕਰ ਲਵੇ ਜਿਨਾਹ। ਜਿਨਾਹ ਸਿੱਖਾਂ ਨੂੰ ਇੱਕ ਗੱਲ ਜ਼ਰੂਰ ਕਹਿੰਦਾ ਸੀ ਕਿ ਤੁਸੀਂ ਆਪਣੀ ਮੰਗ ਸਿੱਖਾਂ ਦੇ ਇਲਾਕੇ ਦੀ ਆਪ ਕਰੋ, ਪਰ ਸਿੱਖ ਚਾਹੁੰਦੇ ਸੀ ਕਿ ਤੁਸੀਂ ਸਾਡੀ ਹਮਦਰਦੀ ਦੇ ਵਿੱਚ ਖੜ੍ਹੋ। ਜਿਨਾਹ ਨੂੰ ਇਹ ਪਤਾ ਸੀ ਕਿ ਜੇ ਸਿੱਖ ਆਪਣੇ ਦੇਸ਼ ਦੀ ਮੰਗ ਕਰਨਗੇ ਤਾਂ ਜਿਹੜਾ ਮੈਂ ਪਾਕਿਸਤਾਨ ਲੈਣ ਨੂੰ ਫਿਰਦਾ, ਫਿਰ ਮੈਨੂੰ ਪਾਕਿਸਤਾਨ ਕਿਹੜੇ ਇਲਾਕੇ ਚੋਂ ਮਿਲੂ? ਇਸ ਲਈ ਜਿਹੜੇ ਉਸ ਸਮੇਂ ਮੁਸਲਮਾਨ ਆਗੂ ਲਾ ਲਈਏ, ਹਿੰਦੂ ਆਗੂ ਲਾ ਲਈਏ, ਇਹ ਦੋ ਮੂੰਹੇ ਹੋ ਕੇ ਸਿੱਖਾਂ ਦੇ ਨਾਲ ਚੱਲੇ ਨੇ। ਸਿੱਖਾਂ ਦੀ ਨਾ ਮੁਸਲਮਾਨ ਆਗੂ ਅੰਦਰੋਂ ਹਮਾਇਤ ਕਰਦੇ ਸੀ, ਨਾ ਹਿੰਦੂ ਆਗੂ ਕਰਦੇ ਸੀ।
ਤੇ ਇੱਥੇ ਜਿਨਾਹ ਦੇ ਨਾਲ ਜਿਹੜੀ ਗੱਲਬਾਤ ਹੋਈ ਸੀ, ਉਹ ਪੂਰੀ ਮੁਕੰਮਲ ਮੀਟਿੰਗ ਸਿਰੇ ਨਹੀਂ ਚੜ੍ਹੀ ਸੀ, ਕਿਉਂਕਿ ਜਿਹੜੀ ਗੱਲ ਮੈਂ ਪਹਿਲਾਂ ਦੱਸੀ ਹੈ, ਜਿਨਾਹ ਨੂੰ ਪਤਾ ਸੀ ਕਿ ਜੇ ਇਹਨਾਂ ਨੂੰ, ਸਿੱਖਾਂ ਨੂੰ ਖਾਲਿਸਤਾਨ ਜਾਂ ਸਿੱਖਸਤਾਨ ਦੇ ਨਾਂ ਦੇ ਉੱਤੇ ਦੇਸ਼ ਮਿਲਿਆ ਤਾਂ ਮੈਂ ਪਾਕਿਸਤਾਨ ਕਿਹੜੇ ਇਲਾਕੇ 'ਚੋਂ ਲਵਾਂਗਾ। ਇਸ ਲਈ ਇਹ ਮੀਟਿੰਗ ਉੱਥੇ ਫਜ਼ੂਲ ਕੀਤੀ ਗਈ ਸੀ, ਫਜ਼ੂਲ ਹੋ ਗਈ ਸੀ। ਤੇ ਅੱਜ ਦੇ ਦਿਨ ਹੀ ਸਿੱਖ ਬੁੱਧੀਜੀਵੀਆਂ ਦੀ ਕਾਨਫਰੰਸ ਮਾਸਟਰ ਤਾਰਾ ਸਿੰਘ ਦੇ ਨਾਲ ਹੋਣੀ ਸੀ ਦਿੱਲੀ ਦੇ ਵਿੱਚ, ਪਰ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਸੀ। ਇਹ ਵਾਕਿਆ 20 ਫਰਵਰੀ 1949 ਦਾ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ। ਇਹਨਾਂ ਨੇ ਕਾਨਫਰੰਸ ਇਹ ਕਰਨੀ ਸੀ ਕਿ ਸਿੱਖਾਂ ਨੂੰ ਜਿਹੜਾ ਮਾਲਕੀ ਅਧਿਕਾਰ ਸੀ, ਉਹ ਦੇਣਾ ਸੀ ਹਿੰਦੂ ਸਰਕਾਰ ਨੇ, ਉਹਦੇ ਉੱਤੇ ਸਰਕਾਰ ਨੇ ਕੋਰੀ ਨਾਂਹ ਕਰ ਦਿੱਤੀ ਸੀ। ਤੇ ਇਹ ਸਿੱਖ ਆਗੂ ਮਾਸਟਰ ਤਾਰਾ ਸਿੰਘ ਨੇ ਦਿੱਲੀ ਦੇ ਵਿੱਚ ਕਾਨਫਰੰਸ ਰੱਖੀ ਸੀ, ਪਰ ਜਦੋਂ ਸਟੇਸ਼ਨ ਤੇ ਹੀ ਮਾਸਟਰ ਤਾਰਾ ਸਿੰਘ ਉਤਰੇ ਤਾਂ ਉਹਨਾਂ ਦੇ ਸਾਥੀਆਂ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਫਿਰ ਸਿੱਖ ਪੰਜਾਬ ਦੇ ਵਿੱਚ ਰਹਿੰਦਿਆਂ ਨੇ ਅੰਮ੍ਰਿਤਸਰ ਦੇ ਵਿੱਚ ਵਪਾਰ ਵਰਗ, ਅਕਾਲੀ ਆਗੂ, ਮਾਸਟਰ, ਵਕੀਲ ਸਾਰਿਆਂ ਨੂੰ ਇਕੱਠੇ ਕਰਕੇ ਮੀਟਿੰਗ ਸੱਦ ਕੇ ਸਰਕਾਰ ਦੇ ਨਾਲ ਗੱਲਬਾਤ ਕਰਨ ਦਾ ਜਿਹੜਾ ਤਰੀਕਾ ਉਹ ਲੱਭਿਆ ਸੀ। ਇਹ ਸਾਡਾ ਜਿਹੜਾ ਸਿੱਖ ਇਤਿਹਾਸ ਸੀ, ਸਾਡੇ ਨਾਲ ਧੱਕੇਸ਼ਾਹੀ, ਚਾਹੇ ਭਾਰਤ ਸਰਕਾਰ ਦੀ ਲਾ ਲਈਏ, ਅੰਗਰੇਜ਼ ਸਰਕਾਰ ਦੀ ਲਾ ਲਈਏ, ਇਹਦੇ ਵਿੱਚ ਅੱਜ ਦੇ ਦਿਨ ਮੁਸਲਮਾਨ ਜਿਨਾਹ ਦੀ ਵੀ ਗੱਲ ਹੋ ਗਈ ਆ, ਇਹਦੇ ਵਿੱਚ ਅੰਗਰੇਜ਼ਾਂ ਦੇ ਕੈਨੇਡਾ ਸਰਕਾਰ ਦੀ ਵੀ ਹੋ ਗਈ ਆ, ਤੇ ਭਾਰਤ ਦੇ ਵਿੱਚ ਰਹਿੰਦੇ, ਕਲਕੱਤੇ ਦੇ ਵਿੱਚ ਜਿਹੜੇ ਅੰਗਰੇਜ਼ ਰਹਿੰਦੇ ਸੀ, ਉਹਨਾਂ ਨੇ ਵੀ ਸਿੱਖਾਂ 'ਤੇ ਹਮਲੇ ਕਰੇ। ਤੇ ਇਹਦੇ ਵਿੱਚ ਨਨਕਾਣਾ ਸਾਹਿਬ ਦੇ ਯਾਦ ਦੇ ਵਿੱਚ ਜਿਹੜਾ ਕੁਝ ਮਹੰਤਾਂ ਨੇ ਕਰਿਆ, ਉਹ ਵੀ ਸਾਡੇ ਮੂਹਰੇ ਹੈ। ਅੱਜ ਦਾ ਜਿਹੜਾ 4 ਅਪ੍ਰੈਲ ਦਾ ਇਤਿਹਾਸ, ਸਿੱਖਾਂ ਦੇ ਨਾਲ ਹਰ ਇੱਕ ਨੇ ਧਰੋਹ ਕਮਾਇਆ, ਚਾਹੇ ਉਹ ਹਿੰਦੂ ਸੀ, ਚਾਹੇ ਉਹ ਮੁਸਲਮਾਨ ਸੀ, ਚਾਹੇ ਉਹ ਅੰਗਰੇਜ਼ ਸੀ, ਚਾਹੇ ਉਹ ਨਰੈਣੂ ਮਹੰਤ ਸੀ, ਚਾਹੇ ਉਹ ਡੋਗਰੇ ਸੀ। ਇਹ ਸਿੱਖਾਂ ਦੀ ਵਾਰਦਾਤ ਅੱਜ ਦੀ ਸਾਡੇ ਨਾਲ, ਆਪ ਜੀਆਂ ਦੇ ਨਾਲ ਦਾਸ ਨੇ ਸਾਂਝੀ ਕਰੀ ਆ। ਵੀਰੋ, ਕੋਈ ਕਮੈਂਟ, ਕੋਈ ਆਪਣੀ ਰਾਏ ਦੇਣੀ ਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।